ਅਲੈਕੁਮ ਜਨਾਬ, ਇਹ ਸਰ ਸਾਡਾ ਫਾਸਫੋਰਸ ਸੋਲੂਬਲ ਬੈਕਟੀਰੀਆ, ਇਹ ਡਰਮ ਤਿਆਰ ਹੈ। ਦੇਖੋ ਕਿਸ ਤਰ੍ਹਾਂ ਉੱਤੇ ਜ਼ਬਰਦਸਤ ਬੈਕਟੀਰੀਆ ਜਿਹੜਾ ਹੈ। ਇਹ ਅਸੀਂ ਇੱਕ ਬਾਲਟੀ ਜਿਹੜੀ ਭਰਾਂਗੇ ਹੁਣ ਅਸੀਂ। ਇਹ ਬਾਲਟੀ ਤਕਰੀਬਨ 20 ਲੀਟਰ ਵਾਲੀ ਹੈ ਜੀ। ਇਹ 20 ਲੀਟਰ ਅਸੀਂ ਜਿਹੜਾ ਗੋਬਰ ਡੀਕੰਪੋਜ਼ ਕੀਤਾ ਹੋਇਆ 4-5 ਦਿਨ ਤੋਂ, ਅਸੀਂ ਉਹਦੇ ਵਿੱਚ ਇਹਨੂੰ ਐਡ ਕਰਾਂਗੇ। ਉਸ ਤੋਂ ਬਾਅਦ ਇਹਨੂੰ 3 ਦਿਨ ਲਈ ਫਿਰ ਛੱਡ ਦਾਂਗੇ ਤਾਂ ਕਿ ਬੈਕਟੀਰੀਆ ਅੱਛੀ ਤਰ੍ਹਾਂ ਵਿੱਚ ਡਿਵੈਲਪ ਹੋ ਜਾਏ। ਇਹ ਡਰਮ ਜਿਹੜਾ ਦੂਸਰਾ ਹੈ ਵੀ ਇਹ ਹੀ ਹੈ, ਮਦਰ ਕਲਚਰ ਇਹਦਾ ਤਿਆਰ ਹੋ ਰਿਹਾ ਅੱਗੇ ਮਜ਼ੀਦ ਇੱਕ ਡਰਮ। ਔਰ ਇਹ ਦੇਖੋ ਤੁਸੀਂ, ਇਹ ਅੱਜ ਰੱਖਿਆ ਸੀ ਇਹਨੂੰ ਔਰ ਇਹ ਜਿਹੜਾ ਪਹਿਲੇ ਦਾ ਸਾਡਾ ਤਿਆਰ ਹੁੰਦਾ ਕਲਰ ਦੇਖੋ ਜੀ। ਇਹ ਹੁਣ ਅਸੀਂ ਸਰ ਇਹਨੂੰ ਆਪਣਾ ਜਿਹੜਾ ਗੋਬਰ ਡੀਕੰਪੋਜ਼ ਕੀਤਾ ਹੋਇਆ, ਉਹਦੇ ਵਿੱਚ ਅਸੀਂ ਇਹਨੂੰ ਹੁਣ ਐਡ ਕਰ ਦਾਂਗੇ ਜੀ 20 ਲੀਟਰ ਨੂੰ। ਔਰ ਇਹ 20 ਲੀਟਰ ਜਿਹੜਾ ਅਸੀਂ ਐਡ ਕਰਕੇ 3 ਦਿਨ ਲਈ ਇਹਨੂੰ ਅਸੀਂ ਛੱਡ ਦਾਂਗੇ ਦੁਬਾਰਾ। ਇਹ ਸਰ ਸਾਡਾ ਗੋਬਰ ਜਿਹੜਾ ਡੀਕੰਪੋਜ਼ ਹੋਇਆ, ਇਹ ਦੇਖੋ ਕਿੰਨਾ ਜ਼ਬਰਦਸਤ ਇਹਦੇ ਉੱਪਰ ਬੈਕਟੀਰੀਆ ਆਇਆ ਹੋਇਆ। ਇਹਦੇ ਵਿੱਚ ਅਸੀਂ ਇਹ ਹੁਣ 20 ਲੀਟਰ ਜਿਹੜਾ ਡਾਲਤਾ ਜੀ ਔਰ ਇਹਨੂੰ ਅਸੀਂ ਥੋੜ੍ਹਾ ਜਿਹਾ ਸ਼ੇਕ ਕਰ ਦਾਂਗੇ। ਉਹ ਕੰਪਰੈਸਰ ਜ਼ਰਾ ਔਨ ਕਰ ਦੇ ਵਾਲ ਖੋਲ ਕੇ। ਇਹਨੂੰ ਜੀ ਅਸੀਂ ਬੈਕਟੀਰੀਆ ਡਾਲਤਾ। ਨਹੀਂ, ਬਸ ਇਹ ਮਸ਼ੀਨ ਜ਼ਰਾ ਔਨ ਕਰ ਦੇ 5 ਮਿੰਟ ਲਈ। ਬਸ ਸਰ, ਇਹ ਹੁਣ ਅਸੀਂ ਇਹਨੂੰ ਸ਼ੇਕ ਕਰਾਂਗੇ ਜੀ ਕੋਈ ਥੋੜ੍ਹਾ ਜਿਹਾ 5 ਕੁ ਮਿੰਟ ਲਈ, ਤਾਂ ਕਿ ਬੈਕਟੀਰੀਆ ਅੱਛੀ ਤਰ੍ਹਾਂ ਅੰਦਰ ਜਿਹੜਾ ਹੈ ਫੈਲ ਜਾਏ। ਉਸ ਤੋਂ ਬਾਅਦ ਸਾਰੇ 3 ਦਿਨ ਲਈ ਅਸੀਂ ਇਹਨੂੰ ਮਜ਼ੀਦ ਰੱਖਾਂਗੇ। ਐਸਾ ਮੇਰਾ ਵੇਸਟ ਡੀਕੰਪੋਜ਼ਰ ਦਾ ਹੌਜ਼ ਦੂਸਰਾ ਜਿਹੜਾ ਉਹ ਵੀ ਰੈਡੀ ਹੈ ਔਰ ਇਹਦੇ 'ਚ ਵੀ ਥੋੜ੍ਹਾ ਜਿਹਾ ਵੇਸਟ ਡੀਕੰਪੋਜ਼ਰ ਕੱਲ੍ਹ ਕੋਈ 2 ਕੁ ਲੀਟਰ ਸਿੱਟਿਆ ਸੀ। ਦੇਖੋ ਕਿੰਨਾ ਜ਼ਬਰਦਸਤ ਫੋਮਿੰਗ ਇਹਦੇ ਤੇ ਆ ਰਹੀ ਹੈ, ਕੋਈ ਸ਼ੀਰਾ ਨਹੀਂ, ਕੋਈ ਕੁਛ ਨਹੀਂ। ਵਾਹ, ਇਹ ਸਰ ਕੰਪਰੈਸਰ ਸਾਡਾ ਔਨ ਹੋ ਗਿਆ। ਇਹ ਅਸੀਂ ਹਵਾ ਇਹਦੇ 'ਚ ਹੁਣ ਦਾਖਲ ਕਰਾਂਗੇ ਗੋਬਰ ਵਾਲੇ ਹੌਜ਼ 'ਚ ਤਾਂ ਕਿ ਅੱਛੀ ਤਰ੍ਹਾਂ ਜਿਹੜਾ ਸਾਡਾ ਬੈਕਟੀਰੀਆ ਅੰਦਰ ਗੋਬਰ 'ਚ ਮਿਕਸ ਹੋ ਜਾਏਗਾ। ਇਹ ਕੋਈ 10-15 ਮਿੰਟ ਲਈ ਬਹੁਤ ਹੈ। ਦੇਖੋ ਸਰ, ਇਹ ਕੋਈ 10 ਕੁ ਮਿੰਟ ਅਸੀਂ ਇਹਨੂੰ ਚਲਾਵਾਂਗੇ ਔਰ ਇਹ ਸਾਡਾ ਬੈਕਟੀਰੀਆ ਬਿਲਕੁਲ ਫੌਰਨ ਹੱਲ ਹੋ ਜਾਏਗਾ ਸਾਰੇ ਹੌਜ਼ 'ਚ। ਇਹਨੂੰ ਸਰ ਅਸੀਂ ਹੁਣ 3 ਦਿਨ ਰੱਖਾਂਗੇ ਸਿਰਫ। 3 ਦਿਨ ਤੋਂ ਬਾਅਦ ਬੈਕਟੀਰੀਆ ਇਹਦੇ 'ਚ ਡਿਵੈਲਪ ਹੋ ਜਾਏਗਾ ਔਰ ਇਹਨੂੰ ਅਸੀਂ ਆਪਣਾ ਫਲੱਡ ਕਰ ਦਾਂਗੇ। ਹੁਣ ਮੈਂ ਤੁਹਾਨੂੰ ਇਹਨਾਂ ਦਾ ਅੱਗੇ ਜਿੱਥੇ ਅਸੀਂ ਫਲੱਡ ਕੀਤਾ, ਇਹਦਾ ਰਿਜ਼ਲਟ ਵੀ ਚੈੱਕ ਕਰਵਾਉਣਾ ਹੈ। ਇਹ ਫਾਸਫੋਰਸ ਸੋਲੇਬਲ ਬੈਕਟੀਰੀਆ ਜਿਹੜਾ ਹੈ ਜੀ, ਇਹ ਹੁਣ ਅਸੀਂ ਮਲਟੀਪਲਾਈ ਕਰਕੇ ਤੇ ਅੱਗੇ ਹੁਣ ਵੇਸਟ ਡੀਕੰਪੋਜ਼ਰ 'ਚ ਐਡ ਕਰਤਾ। ਇਹ ਸਰ ਗੰਦਮ ਤੇ ਸਰ ਅਪਲਾਈ ਹੋਇਆ ਹੋਇਆ ਸਾਰੀ ਤੇ।
ਆਰਗੈਨਿਕ ਗੰਦਮ ਹੈ ਸਾਰੇ ਸਾਰੇ। ਔਰ ਇਹ ਦੇਖੋ ਜੀ ਕਿੰਨਾ ਜ਼ਬਰਦਸਤ ਹੈ। ਇਹ ਵਿੱਚ ਕੋਈ ਜੜੀ ਬੂਟੀਆਂ ਵਗੈਰਾ ਵੀ ਉਵੇਂ ਹੀ ਨੇ, ਕਿਉਂਕਿ ਸਪਰੇਅ ਵਗੈਰਾ ਅਸੀਂ ਕੋਈ ਨਹੀਂ ਕੀਤਾ ਇਹਨੂੰ। ਇਹ ਸਾਰੀ ਇਸ ਤਰ੍ਹਾਂ ਹੀ ਹੈ। ਇਹੀ ਸਾਰਾ ਅਸੀਂ ਇਹਦੇ 'ਚ ਵੇਸਟ ਡੀਕੰਪੋਜ਼ਰ ਔਰ ਗੋਬਰ ਡੀਕੰਪੋਜ਼ ਕਰਕੇ ਇਹ ਅਸੀਂ ਇਹਦੇ 'ਚ ਤਕਰੀਬਨ ਤਿੰਨ ਪਾਣੀ ਜਿਹੜੇ ਲਗਾਏ ਇਹਨੂੰ, ਇਹੀ ਫਲੱਡ ਕੀਤਾ। ਵਿੱਚ ਕੁਛ ਪੌਦੇ ਸਰਸੋਂ ਦੇ ਵੀ ਨੇ ਔਰ ਮਾਸ਼ਾਅੱਲਾ ਬਹੁਤ ਜ਼ਬਰਦਸਤ ਰਿਜ਼ਲਟ ਹੈ ਜੀ ਇਹਦਾ। ਜ਼ਮੀਨ ਵੀ ਦੇਖੋ ਤੁਸੀਂ ਕਿਸ ਤਰ੍ਹਾਂ ਸਬਜ਼ ਹੋ ਗਈ, ਸਾਰੀ ਸਬਜ਼ੀ ਮਾਇਲ ਚ ਆ ਗਈ। ਔਰ ਇਹ ਪਹਿਲੇ ਬਹੁਤ ਹੀ ਦਰਾੜਾਂ ਸੀ ਜ਼ਮੀਨ ਦੇ ਅੰਦਰ, ਉਹ ਦਰਾੜਾਂ ਖਤਮ ਹੋਣੀਆਂ ਸ਼ੁਰੂ ਹੋ ਗਈਆਂ ਨੇ ਆਹਿਸਤਾ ਆਹਿਸਤਾ। ਔਰ ਐਸਾ ਸਿੱਟਾ ਦੇਖੋ ਜੀ ਇਹਦਾ, ਮਾਸ਼ਾਅੱਲਾ ਬਹੁਤ ਜ਼ਬਰਦਸਤ ਸਿੱਟਾ ਹੈ ਜੀ ਇਹਦਾ। ਔਰ ਬਹੁਤ ਐਕਸੀਲੈਂਟ ਰਿਜ਼ਲਟ ਨੇ। ਵੇਸਟ ਡੀਕੰਪੋਜ਼ਰ ਚ ਗੋਬਰ ਡੀਕੰਪੋਜ਼ ਕਰ ਲੈਣਾ ਪਹਿਲੇ 4-5 ਦਿਨ ਬਾਅਦ, ਉਸ ਤੋਂ ਬਾਅਦ 2-3 ਦਿਨ ਲਈ ਫਾਸਫੋਰਸ ਸੋਲੂਬਲ ਬੈਕਟੀਰੀਆ ਉਹਨੂੰ ਅਸੀਂ ਐਡ ਕਰ ਦਾਂਗੇ ਵਿੱਚ ਜੀ, ਔਰ ਉਹਦੇ ਨਾਲ ਇਹਨੂੰ ਫਾਸਫੋਰਸ ਵੀ ਮਿਲ ਜਾਏਗੀ, ਨਾਈਟ੍ਰੋਜਨ ਵੀ, ਔਰ ਬਾਕੀ ਜਿਹੜੇ ਹੈ ਨੇ ਨਿਊਟਰੀਐਂਟਸ ਜਿਹੜੇ ਹੈ ਨੇ ਉਹ ਵੀ ਸਾਰੇ। ਇਹ ਹੁਣ ਜਿਹੜਾ ਤਿਆਰ ਹੋ ਰਿਹਾ ਹੈ, ਅਸੀਂ ਸਰ ਆਪਣਾ ਮੱਕੀ ਨੂੰ ਫਲੱਡ ਕਰਾਂਗੇ। ਮੱਕੀ ਸਾਡੀ ਹੋ ਗਈ ਤਕਰੀਬਨ ਅੱਜ ਤਕਰੀਬਨ ਕੋਈ 1.5 ਕੁ ਮਹੀਨੇ ਦੀ ਹੋ ਗਈ ਹੈ। 3 ਦਿਨ ਬਾਅਦ ਅਸੀਂ ਉਹਨੂੰ ਇਨਸ਼ਾਅੱਲਾ ਫਲੱਡ ਕਰਾਂਗੇ, ਫਿਰ ਤੁਹਾਡੇ ਨਾਲ ਉਹਦੀ ਵੀਡੀਓ ਵੀ ਸ਼ੇਅਰ ਕਰਾਂਗੇ ਕਿ ਉਹਦਾ ਕੀ ਰਿਜ਼ਲਟ ਹੈ। ਵੀਡੀਓ ਇਨਸ਼ਾਅੱਲਾ ਬਣਾਵਾਂਗੇ ਉਹਦੀ ਮੱਕੀ ਨੂੰ ਫਲੱਡ ਕਰਨ ਤੋਂ ਪਹਿਲੇ, ਔਰ ਉਸ ਤੋਂ ਬਾਅਦ ਫਲੱਡ ਕਰਨ ਤੋਂ ਤਕਰੀਬਨ 10 ਦਿਨ ਬਾਅਦ ਦੁਬਾਰਾ ਮੱਕੀ ਦੀ ਵੀਡੀਓ ਸ਼ੇਅਰ ਕਰਾਂਗੇ ਇਨਸ਼ਾਅੱਲਾ। ਔਰ ਇਹ ਸਰ ਫੁੱਲੀ ਆਰਗੈਨਿਕ ਮਾਸ਼ਾਅੱਲਾ 8 ਕਿਲੋ ਬੀਜ ਨਾਲ ਜਿਹੜਾ ਮੇਰਾ ਏਕੜ ਲੱਗਾ ਹੋਇਆ ਸੁਬਹਾਨੀ, ਔਰ ਬਹੁਤ ਹੀ ਆਊਟ ਕਲਾਸ ਕੰਡੀਸ਼ਨ 'ਚ ਮਾਸ਼ਾਅੱਲਾ ਖੜਾ ਹੋਇਆ। ਲੋ ਸਰ, ਕੋਈ ਹੋਰ ਇਨਫੋਰਮੇਸ਼ਨ ਚਾਹੀਦੀ ਹੋਏ ਤੇ ਤੁਸੀਂ ਕਮੈਂਟਸ ਵਿੱਚ ਮੈਨੂੰ ਮੈਸੇਜ ਕਰੋ, ਇਨਸ਼ਾਅੱਲਾ ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ। ਓਕੇ ਸਰ, ਅੱਲਾ ਹਾਫਿਜ਼।